ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਕਿ ਸਾਡੇ ਸੀਐਮ ਸਾਹਿਬ, ਤੇ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ, ਕੈਬਨਿਟ ਮੰਤਰੀ, ਜੋ ਕਿ ਵੱਡੇ ਬ੍ਰਦਰ ਹੈ ਮੇਰੇ, ਜਿਹੜਾ ਕਿ ਹਲਕਾ ਸਾਹਨੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਉਹ ਅੱਜ ਤਿੰਨ ਪੁਆਇੰਟ ਪਝੱਤਰ ਕਰੋੜ ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ, ਜਿਹੜਾ ਕਿ ਸਾਹਨੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਹਨੇਵਾਲ ਨੂੰ ਪ੍ਰੋਬਲਮ ਹੈਗੀ, ਉਹ ਸਾਰੇ ਹੱਲ ਹੋਣਗੇ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੋ ਕਿ ਸਾਡੇ ਸੀਐਮ ਸਾਹਿਬ, ਤੇ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ, ਕੈਬਨਿਟ ਮੰਤਰੀ, ਜੋ ਕਿ ਵੱਡੇ ਬ੍ਰਦਰ ਹੈ ਮੇਰੇ, ਜਿਹੜਾ ਕਿ ਹਲਕਾ ਸਾਹਨੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਉਹ ਅੱਜ ਤਿੰਨ ਪੁਆਇੰਟ ਪਝੱਤਰ ਕਰੋੜ ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ, ਜਿਹੜਾ ਕਿ ਸਾਹਨੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਹਨੇਵਾਲ ਨੂੰ ਪ੍ਰੋਬਲਮ ਹੈਗੀ, ਉਹ ਸਾਰੇ ਹੱਲ ਹੋਣਗੇ। ਉਹਦਾ ਅੱਜ ਉਦਘਾਟਨ ਕੀਤਾ।
ਕਿਹੜੇ ਕਿਹੜੇ ਵਾਰਡ 'ਚ ਪਾਣੀ ਆਏਗਾ ਜੀ?
ਪੂਰੇ ਸਾਹਨੇਵਾਲ ਦੇ ਵਿੱਚ ਨੌਂ ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਦਾ ਵੀ ਨਾਲ ਹੋਊਗਾ।
ਪਰ ਇਹ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ, ਪਰ ਉਦਘਾਟਨ ਅੱਜ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਿਹਾ, ਕੀ ਕਹਿਣਾ ਚਾਹੋ?
ਚਾਲੂ ਕਰਤਾ ਜਾਏਗਾ।
ਇਹ ਸਾਨੂੰ ਪਹਿਲਾਂ ਤੇ ਪਤਾ ਨਹੀਂ ਵੀ ਕਾਫੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਆਪਣੀ ਸਰਕਾਰ ਦੇ ਵਿੱਚ ਆ ਪਹਿਲਾ ਉਦਘਾਟਨ ਹੈ ਤੇ ਨਾਲ ਦੀ ਨਾਲ ਹੀ ਕੰਮ ਚਾਲੂ।
ਜਿੱਥੇ ਉਦਘਾਟਨ ਹੋ ਰਿਹਾ ਉੱਥੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਵਾਰਡਾਂ ਦੇ ਵਿੱਚ ਪਾਈਪਾਂ ਤਾਂ ਵਿਛਾਈ ਗਈਆਂ, ਪਰ ਲੇਕਿਨ ਪਾਣੀ ਟੂਟੀ ਕੋਈ ਨਹੀਂ
ਬੰਦ ਆ, ਉਹਨਾਂ ਨੂੰ ਕੋਈ ਹੁੰਦੀਆਂ।
ਇਹ ਇਹ ਉਹ- ਇਹ ਉਹਦੇ ਵਾ- ਇਹ ਉਹਦੇ ਵਾਸਤੇ ਹੀ ਕੀਤਾ ਗਿਆ, ਜਿਹੜਾ ਕਿ ਹੁਣ ਸਾਰੇ ਸਾਹਨੇਵਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪਹੁੰਚੂਗਾ।
ਤੇ ਜਿਵੇਂ ਬਹੁਤ ਥਾਵਾਂ ਤੇ ਦੇਖਿਆ ਜਾਂਦਾ ਜੀ, ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਿਕ ਵੀ ਆਪਾਂ ਚੈੱਕ ਕਰ ਸਕਦੇ ਆ, ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ, ਮਤਲਬ ਬਹੁਤ ਤੌਕਾ ਤੌਕਾ ਹੀ ਆ ਰਿਹਾ, ਉਹਦੇ ਬਾਰੇ
ਮੈਂ ਦੱਸ ਰਿਹਾ ਜੀ, ਅ, ਚਾਰ ਪੰਜ ਟਿਊਬਵੈੱਲ ਸੀਗੇ ਜਿਨ੍ਹਾਂ ਵਿੱਚ ਪ੍ਰੋਬਲਮ ਸੀਗੀ ਵੀ ਕਿਸੇ ਵਿੱਚ ਮੋਟਰ ਨਹੀਂ ਹੈਗੀ, ਕਿਸੇ ਵਿੱਚ ਕੋਈ ਪ੍ਰੋਬਲਮ, ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋਣ ਸੋਲਵ ਹੋਣਗੀਆਂ।
ਹਾਂ ਹਾਂ ਇਹਦੇ ਨਾਲ ਨਾਲ ਸੜਕਾਂ ਦਾ ਬਹੁਤ ਮਾੜਾ ਹਾਲ ਆ, ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿ ਆਲੇ ਦੁਆਲੇ ਤੁਸੀਂ ਧਰੌੜ ਨੱਤ ਇੱਧਰ ਨੂੰ ਪਿੰਡਾਂ ਨੂੰ ਦੇਖ ਲਓ ਤੇ ਬਹੁਤ ਮਾੜੀ ਕੰਡੀਸ਼ਨ ਆ, ਇਹਦੇ ਬਾਰੇ?
ਅ, ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸ਼ੀ ਹੈ, ਫੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਆ, ਵੱਡੇ ਹੋਏ ਆ।
ਹਾਂ।
ਫੋਕਲ ਪੁਆਇੰਟ ਏਰੀਏ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ।
ਹਾਂ ਹਾਂ
ਇੱਥੋਂ ਤੱਕ ਕਿ ਵੱਡੇ ਟਿੱਪਰ ਵੀ ਉੱਥੋਂ ਦੇ ਨਹੀਂ ਲੰਘਦੇ, ਟਰਾਲੇ ਵੀ। ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ, ਢੰਡਾਰੀ ਚੈੱਕ ਕਰੋ, ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ।
ਨਹੀਂ ਉਹ-
ਕਟਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ ਵੀਹ ਸਾਲ ਹੋ ਗਏ ਸੀ ਕਦੀ ਨਹੀਂ ਸੀ ਬਣੀ, ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ, ਉਹ ਰੋਡ ਚੈੱਕ ਕਰੋ। ਰਾਹੋਂ ਰੋਡ ਜਿਹੜੀ ਕਿ ਪੱਚੀ ਤੀਹ ਸਾਲ ਤੋਂ ਨਹੀਂ ਬਣੀ, ਜਾ ਕੇ ਉਹ ਰੋਡ ਚੈੱਕ ਕਰੋ। ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ। ਟਾਈਮ ਤੇ ਲੱਗਦਾ ਜ਼ਰੂਰ, ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਡਾਂ ਬਣ ਗਈਆਂ, ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰਾਂ।
ਸਾਹਨੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ, ਇਹਦੇ ਆਲੇ ਦੁਆਲੇ ਇਰਦ ਗਿਰਦ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ। ਫੋਕਲ ਪੁਆਇੰਟ ਠੀਕ ਆ, ਰਾਹੋਂ ਰੋਡ ਵੀ ਠੀਕ ਆ, ਕਟਾਣਾ ਸਾਹਿਬ ਦੀ ਤੁਸੀਂ ਰੋਡ ਬਣਾਈ ਆ, ਪਰ ਇਹਨਾਂ ਦੀ ਕਦੋਂ ਵਾਰੀ ਆਊਗੀ?
ਇੱਥੇ ਵੀ ਲੱਗ ਜਲਦੀ ਕੰਮ ਹੋ ਜਾਊਗਾ ਜੀ ਚਾਲੂ। ਹੁਣ ਤੁਸੀਂ ਆ ਪੁਲ ਦੇ ਨਾਲ ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਸੀ, ਉੱਥੇ ਸਾਰੇ ਬੂਟੇ ਲਗਾ ਰਹੇ ਹਾਂ ਸਫਾਈ ਕਰਕੇ, ਜਿਹੜੀਆਂ ਕਿ ਪੁਲ ਦੀਆਂ ਟੇਪਰਾਂ ਸੀ ਉਹਦੇ ਉੱਪਰ ਵੀ ਬੂਟੇ। ਅਸੀਂ ਤੇ ਹਲਕਾ ਸਾਹਨੇਵਾਲ ਨੂੰ ਇੰਨਾ ਸੋਹਣਾ ਬਣਾਵਾਂਗੇ, ਪੂਰੇ ਪੰਜਾਬ ਨੂੰ ਹਲਕਾ ਸਾਹਨੇਵਾਲ ਤੇ ਸਾਹਨੇਵਾਲ ਸਾਰਿਆਂ ਨੂੰ ਸੋਹਣਾ ਦਿਖੂਗਾ।
ਸਰਵਾਜ ਜੀ, ਇੱਕ ਵੱਡੀ ਜਿਹੜੀ ਸਮੱਸਿਆ ਮੇਨ ਚੌਂਕ ਸਾਹਨੇਵਾਲ ਦੀ, ਵੱਡੀ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਹੈਪਨ ਹੁੰਦੀ ਆ। ਕੱਲ੍ਹ ਪਰਸੋਂ ਵੀ ਇੱਕ ਮੁੰਡਾ ਇੱਥੇ, ਉਹਦੀ ਡੈਥ ਹੋ ਗਈ। ਤੇ ਇਹਨੂੰ ਕਿਵੇਂ ਕੰਟਰੋਲ ਕਰੋਗੇ, ਜਾਂ ਟ੍ਰੈਫਿਕ ਦੇ ਮੁਲਾਜ਼ਮ ਵੀ ਲਾਏ ਜਾਂਦੇ ਆ, ਲਾਈਟਾਂ ਦਾ ਵੀ ਹੈਗਾ ਪ੍ਰਬੰਧ ਪਰ?
ਇਹਦੇ ਬਾਰੇ ਵੀ ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ ਵੀ ਇਹਦਾ ਜਿਹੜਾ ਬੱਸ ਸਟੈਂਡ ਆ ਉਹ ਥੋੜਾ ਅੱਗੇ ਪਿੱਛੇ ਕਰਕੇ ਬਣਾਇਆ ਜਾਵੇ, ਜਿਹੜਾ ਕਿ ਲੋਕਾਂ ਨੂੰ।
ਰੈੱਡ ਲਾਈਟ ਦਾ ਟੈਂਡਰ ਲਾਤਾ ਜੀ, ਜਿਹੜੇ ਲਾਈਟਾਂ ਦਾ ਟੈਂਡਰ ਲਾਤਾ,
ਅੱਛਾ, ਤੇ।
ਕਿਹੜਾ ਜੀ ਲਾਇਆ ਈਓ ਸਾਹਿਬ?
ਰੈੱਡ ਲਾਈਟ ਦੇ ਵਾਸਤੇ ਟੈਂਡਰ ਅਸੀਂ ਲਾਤਾ। ਹਾਂਜੀ,
ਤੇ ਅ, ਤੁਹਾਡੀ ਨੌਲੇਜ ਦੇ ਵਿੱਚ ਕਿਹੜੇ ਕਿਹੜੇ ਕੰਮ ਹੈਗੇ ਜਿਹਨਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ, ਪੈਸਾ ਵੀ ਆ ਚੁੱਕਿਆ, ਸਾਨੂੰ ਪਤਾ ਲੱਗਿਆ ਵੀ ਅ, ਨਗਰ ਪੰਚਾਇਤ ਦੇ ਅੰਦਰ ਉਹ ਕਿਹੜੀ ਕਿਹੜੀ ਪ੍ਰਪੋਜ਼ਲ ਤੁਹਾਡੇ ਕੋਲ ਹੈ
ਸਾਡੇ ਕੋਲੇ ਲਗਭਗ ਪਚਾਸੀ ਲੱਖ ਦੀ ਗ੍ਰਾਂਟ ਆ ਚੁੱਕੀ ਹੈ ਔਰ ਉਹਦੇ ਵਿੱਚ ਵੀਹ ਕੰਮ ਦੇ ਕਰੀਬ ਹੈਗੇ, ਉਹ ਚ ਵੀਹ ਕੰਮ ਦੇ ਕਰੀਬ ਹੈਗੇ, ਟੈਂਡਰ ਅਸੀਂ ਲਾ ਚੁੱਕੇ।
ਜੀ?
ਈਓ ਸਾਹਿਬ, ਅੱਜ ਉਦਘਾਟਨ ਤਾਂ ਕੀਤਾ ਗਿਆ, ਪਰ ਪਾਣੀ ਸਪਲਾਈ ਹੈ ਕਦੋਂ ਤੱਕ ਹੋਏਗੀ? ਕਿਉਂਕਿ ਜਿੱਥੇ ਪਾਈਪਾਂ ਵਿਛੀਆਂ ਹੋਈਆਂ ਪਰ ਲੇਕਿਨ ਟੂਟੀਆਂ ਨਹੀਂ ਲੱਗੀਆਂ ਹੋਈਆਂ, ਕਾਫੀ ਜਿਹੜੀ ਜਗ੍ਹਾ ਤੇ ਦੇਖਿਆ ਜਾਂਦਾ।
ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ, ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਏਗਾ, ਕੰਮ ਕੰਪਲੀਟ ਹੋ ਜਾਏਗਾ।
ਕਿੰਨੇ ਕੁ ਚਿਰ ਦਾ ਹੈਗਾ ਪਲਾਨ ਇਹ? ਛੇ ਮਹੀਨੇ ਵਿੱਚ।
ਅੱਛਾ, ਵਿਦਇਨ ਸਿਕਸ ਮੰਥ।
ਤੇ ਨਗਰ ਪੰਚਾਇਤ ਦੇ ਅੰਦਰ ਜਿਵੇਂ ਜੁਗਰਾਜ ਜੀ ਨੇ ਦੱਸਿਆ ਵੀ ਅ, ਦਰਖਤ ਬੂਟੇ ਤੇ ਲਾਇਆ, ਪਰ ਨਗਰ ਪੰਚਾਇਤ ਦੇ ਤਾਂ ਅ, ਕਰਮਚਾਰੀਆਂ ਵੱਲੋਂ ਜਾਂ ਹੋਰ ਤੁਹਾਡੇ ਵੱਲੋਂ ਕੋਈ ਉਪਰਾਲਾ? ਪਿਛਲੇ ਜੂਨ ਜੁਲਾਈ ਨਿਕਲ ਕੇ ਗਿਆ ਵਾ, ਬਹੁਤ ਬੂਟੇ ਸੁੱਕੇ ਨੇ, ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ ਅ, ਕਲੋਨੀ ਦੇ ਵਿੱਚ ਜਿਹੜਾ ਅ, ਪਾਰਕ ਬਣੀ ਹੋਈ ਹੈ।
ਨਹੀਂ, ਇਹਦੇ ਵਾਸਤੇ ਅਸੀਂ ਇਹਦੇ ਵਾਸਤੇ ਅਸੀਂ ਇੱਕ ਟੈਂਕਰ ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈਗਾ ਔਰ ਅਲੱਗ-ਅਲੱਗ ਜਗ੍ਹਾ ਬੂਟੇ ਲਗਾਏ ਨੇ। ਟੈਂਕਰ ਦੇਖੋ, ਗੁਰਦੁਆਰਾ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਕਾਇਦਾ ਉਹਦੇ ਸਾਨੂੰ ਹੁਕਮ ਕੀਤੇ, ਉਹਨਾਂ ਵੱਲੋਂ ਲਵਾਏ ਗਏ ਸਾਰੇ ਬੰਦਿਆਂ ਵੱਲੋਂ ਔਰ ਪਾਣੀ ਬਕਾਇਦਾ ਟੈਂਕਰ ਪੈਂਦਾ ਉੱਥੇ।